ਸੰਪਰਦਾਇ ਦੇ ਵਿੱਚ ਟਕਸਾਲ ਵਿੱਚ ਇਹ ਮੰਨਿਆ ਜਾਂਦਾ, ਉਹਨਾਂ ਨੇ ਪੰਜ ਗ੍ਰੰਥੀਆਂ ਦਾ ਨਾਮ ਹੀ ਵੇਰਵੇ ਨਾਲ ਲਿਖਿਆ। ਕਈ ਵੀਰ ਇਸ ਤੇ ਸ਼ੰਕਾ ਕਰਕੇ ਕਹਿੰਦੇ ਨੇ ਕਿ ਬੀੜ ਤਾਂ ਧੀਰਮਲ ਕੋਲ ਸੀ, ਪਰ ਨਹੀਂ ਭਾਈ, ਬੰਨੋ ਵਾਲਾ ਸਰੂਪ ਲੈ ਕੇ ਮੇਰੇ ਸਤਿਗੁਰੂ ਨਾਵੇਂ ਪਾਤਸ਼ਾਹ ਜੀ ਨੇ ਇਲਾਹਾਬਾਦ ਸ੍ਰੀ ਅਖੰਡ ਪਾਠ ਸਾਹਿਬ ਦੀ ਮਰਜ਼ਾਦਾ ਤੋਰੀ, ਜਿਹੜਾ ਮੇਰੇ ਸਤਿਗੁਰੂ ਨਾਵੇਂ ਪਾਤਸ਼ਾਹ ਜੀ ਨੇ ਸਾਰਾ ਇੱਕੇ ਚੌਂਕੜੇ ਦੇ ਵਿੱਚ ਸੁਣਿਆ। ਗ੍ਰੰਥੀ ਸਿੰਘਾਂ ਦਾ ਪੰਜਾਂ ਦਾ ਜ਼ਿਕਰ ਆਉਂਦਾ, ਉਹਨਾਂ ਨੇ ਪਾਠ ਕੀਤਾ। ਸਤਿਗੁਰੂ ਜੀ ਇੱਕੇ ਚੌਂਕੜੇ 'ਚ ਬੈਠ ਕੇ ਸਾਰਾ ਪਾਠ ਸੁਣਿਆ ਤੇ ਅਰਦਾਸ ਕੀਤੀ। ਤੇ ਫਿਰ ਮੇਰੇ ਕਲਗੀਧਰ ਪਾਤਸ਼ਾਹ ਨੇ ਇਹ ਗੱਲ ਕਹੀ ਹੈ ਕਿ ਤਹੀਂ ਪ੍ਰਕਾਸ਼ ਹਮਾਰਾ ਪਇਓ, ਪਟਨਾ ਸਾਹਿਬ ਵਿਖੇ ਭਵ ਲਿਓ। ਇੱਥੋਂ ਚੱਲ ਕੇ ਫਿਰ ਸਾਧ ਸੰਗਤ ਜੀ ਗਏ, ਜਿਵੇਂ ਆਪਾਂ ਨੇ ਭਾਈ ਸਾਹਿਬ ਜੀ ਰਸਨਾ ਤੋਂ ਸਰਵਣ ਕੀਤਾ, ਸਤਿਗੁਰੂ ਸਾਹਿਬ ਜੀ ਉੱਥੇ ਛੱਡ ਕੇ ਆਪ ਆਸਾਮ ਚਲੇ ਗਏ ਤੇ ਇੱਥੇ ਮੇਰੇ ਸਤਿਗੁਰੂ ਸਾਹਿਬ ਜੀ ਦਾ ਅਵਤਾਰ ਧਾਰਨ ਕਰਨਾ ਕਵੀਰਾਜ ਕਵੀ ਸੰਤੋਖ ਸਿੰਘ ਜੀ ਨੇ ਪਾਰ ਰਾਤ ਰਹਿੰਦਿਆਂ ਲਿਖਿਆ ਸਵਾ ਪਹਿਰ। ਜੇ ਸਵਾ ਪਹਿਰ ਦਾ ਅਸੀਂ ਜ਼ਿਕਰ ਕਰੀਏ ਤੇ ਤਕਰੀਬਨ ਸਵਾ ਕੁ ਦੋ ਵਜੇ ਤੜਕੇ ਦਾ ਟਾਈਮ ਬਣਦਾ। ਇਹਨੂੰ ਬਾਈ ਦਸੰਬਰ ਵੀ ਕਿਹਾ ਜਾਂਦਾ ਤੇ ਪੋਹ ਸੁਦੀ ਸਪਤਮੀ। ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਭਾਵ ਜਿਹੜਾ ਅੱਜ ਦਿਹਾੜਾ ਚੜਿਆ ਪੋਹ ਸੁਦੀ ਸਪਤਮੀ, ਇਸ ਦਿਨ ਮੇਰੇ ਕਲਗੀ ਵਾਲੇ ਪਾਤਸ਼ਾਹ ਇਸ ਸੰਸਾਰ ਤੇ ਆਏ। ਤੇ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਦਾ ਜ਼ਿਕਰ ਹੈ ਕਿ ਬੜੇ ਲੱਗਦੇ ਹੋਏ ਦੀਵੇ ਸਾਰੇ ਮੱਧਮ ਪੈ ਗਏ ਤੇ ਪਰੀਆਂ ਨੇ ਫੁੱਲ ਬਰਖਾਏ ਤੇ ਸਾਰੇ ਪਟਨੇ ਸ਼ਹਿਰ ਦੇ ਵਿੱਚ ਖੁਸ਼ਬੂਆਂ ਖੁਸ਼ਬੂਆਂ ਹੋ ਗਈਆਂ ਜਦੋਂ ਮੇਰੇ ਕਲਗੀਆਂ ਵਾਲੇ ਇਸ ਸੰਸਾਰ ਤੇ ਆਏ। ਤੇ ਸਾਧ ਸੰਗਤ ਜੀ, ਉਹਨਾਂ ਦਾ ਇਸ ਸੰਸਾਰ ਤੇ ਆਉਣਾ, ਉਹਨਾਂ ਤੋਂ ਦੁਨੀਆ ਤੋਂ ਵਿਲੱਖਣਤਾਈ ਇੱਕ ਗੱਲ ਇਹ ਆ ਕਿ ਠਸਕੇ ਦੇ ਰਹਿਣ ਵਾਲਾ ਫਕੀਰ ਜਿਹਦਾ ਨਾਮ ਇਤਿਹਾਸ ਵਿੱਚ ਭੀਖਮ ਸ਼ਾਹ ਆਇਆ ਤੇ ਬੰਦਗੀ ਵਾਲਾ ਪੂਰਾ ਸੀ। ਇਹ ਬੰਦਗੀ ਕਰਦਿਆਂ ਕਰਦਿਆਂ ਇਹਨੂੰ ਅਨੁਭਵ ਹੋਇਆ ਤੇ ਇਹਨੇ ਅੱਜ ਬੰਦਗੀ ਕਰਕੇ ਜਦੋਂ ਸਜਦਾ ਕੀਤਾ, ਮੁਸਲਮਾਨ ਵੀਰ ਜਿਹੜੇ ਨੇ ਉਹ ਲਹਿੰਦੇ ਵਾਲੇ ਪਾਸੇ ਨੂੰ ਕਰਦੇ ਨੇ, ਪਰ ਅੱਜ ਜਿਹੜਾ ਇਹਨੇ ਸਜਦਾ ਚੜ੍ਹਦੇ ਵਾਲੇ ਪਾਸੇ ਨੂੰ ਕੀਤਾ, ਇਸ ਦੇ ਮੁਰੀਦ ਕਹਿਣ ਲੱਗੇ, ਪੀਰ ਜੀ ਤੁਸੀਂ ਕੁਰਾਨ ਦੀ ਸ਼ਰ੍ਹਾ ਭੁੱਲ ਗਏ, ਕੀ ਕਾਰਨ ਹੈ ਅੱਜ ਤੁਸੀਂ ਚੜ੍ਹਦੇ ਵਾਲੇ ਪਾਸੇ ਨੂੰ ਸਜਦਾ ਕਰ ਦਿੱਤਾ? ਤੇ ਪੀਰ ਕਹਿਣ ਲੱਗਾ, ਮੈਨੂੰ ਅਨੁਭਵ ਹੋਇਆ ਪਰਮਾਤਮਾ ਵੱਲੋਂ, ਅੱਲਾ ਵੱਲੋਂ, ਖੁਦਾ ਵੱਲੋਂ ਕਿ ਅੱਜ ਖੁਦਾ ਜਿਹੜਾ ਬੰਦੇ ਦੇ ਰੂਪ ਵਿੱਚ ਜਿਹੜਾ ਚੜ੍ਹਦੇ ਵਾਲੇ ਪਾਸੇ ਆ ਗਿਆ। ਉਹ ਕਹਿਣ ਲੱਗੇ, ਫਿਰ ਸਾਨੂੰ ਵੀ ਦਰਸ਼ਨ ਕਰਾਓ। ਤੇ ਸੀਤਲ ਸੋਹਣ ਸਿੰਘ ਸੀਤਲ ਨੇ ਦੋਹਾਂ ਦਾ ਜ਼ਿਕਰ ਕੀਤਾ, ਚਲੋ ਕੋ ਆਪੋ ਆਪਣਾ ਖਿਆਲ ਕਿ ਨਾਲ ਉਹਨੇ ਆਪਣੇ ਮਰੀਜ਼ਾਂ ਨੂੰ ਲਿਆਏ। ਇੱਥੋਂ ਚੱਲਦੇ ਚੱਲਦੇ ਸਾਧ ਸੰਗਤ ਜੀ ਕਿੱਥੇ ਪੰਜਾਬ ਦੀ ਧਰਤੀ ਤੇ ਕਿੱਥੇ ਬਿਹਾਰ, ਉੱਥੇ ਜਾ ਕੇ ਪਹੁੰਚਦੇ ਨੇ। ਉੱਥੇ ਜਾ ਕੇ ਪਹੁੰਚ ਕੇ ਇਹਨਾਂ ਨੇ ਜਾ ਕੇ ਪਤਾ ਕੀਤਾ, ਜਦੋਂ ਮੇਰੇ ਸਤਿਗੁਰੂ ਜੀ ਦਾ ਆਉਣਾ ਸੁਣਿਆ ਤੇ ਇਹਨਾਂ ਨੂੰ ਸੱਚ ਅਨੁਭਵ ਹੋਇਆ ਕਿ ਅਸੀਂ ਸਹੀ ਥਾਂ ਤੇ ਆ ਗਏ। ਤੇ ਇਹਨਾਂ ਨੇ ਜਾ ਕੇ ਬੇਨਤੀ ਕੀਤੀ ਤੇ ਮਾਮਾ ਕਿਰਪਾਲ ਚੰਦ ਜੀ ਅੱਗੇ ਸਨ। ਕਹਿੰਦੇ, ਆਓ ਪੀਰ ਜੀ ਕਿਵੇਂ ਆਏ ਹੋ? ਕਹਿੰਦੇ, ਉਸ ਸ਼ਹਿਨਸ਼ਾਹ ਜਿਹੜਾ ਇਸ ਸੰਸਾਰ ਤੇ ਆਇਆ ਉਹਦੇ ਦਰਸ਼ਨ ਕਰਨ ਆਏ ਹਾਂ, ਉਹਨਾਂ ਤੋਂ ਕੁਝ ਸਵਾਲ ਪੁੱਛਣ ਵਾਸਤੇ ਆਏ ਹਾਂ।
ਤੇ ਸਤਿਕਾਰਯੋਗ ਮਾਤਾ ਨਾਨਕੀ ਜੀ ਸ਼ੰਕੇ ਦੇ ਵਿੱਚ ਸਨ, ਜਿਨ੍ਹਾਂ ਨੇ ਪਿਛਲਾ ਇਤਿਹਾਸ ਪੜ੍ਹਿਆ ਹੋਇਆ ਸੀ ਆਪ ਦੇ ਪਤੀ ਦਾ, ਉਹਨਾਂ ਨੂੰ ਸਾਰੀ ਜਾਣਕਾਰੀ ਸੀ ਕਿ ਉਸ ਟਾਈਮ ਤੇ ਬਾਬਾ ਪ੍ਰਿਥੀ ਚੰਦ ਕੀ ਕੁਝ ਕਰਦਾ ਰਿਹਾ। ਤੇ ਉਹ ਸੋਚਦੇ ਸੀ ਇਸੇ ਕਰਕੇ ਮੇਰੇ ਸਤਿਗੁਰੂ ਸਾਹਿਬ ਜੀ ਪਰਿਵਾਰ ਨੂੰ ਲੈ ਕੇ ਗਏ ਸਨ। ਕਿਉਂ? ਉਹ ਸੋਚਦੇ ਸੀ ਵੀ ਧੀਰਮੱਲ ਵੀ ਕਿਹੜਾ ਘੱਟ ਹੈ, ਧੀਰਮੱਲ ਜੇ ਸਤਿਗੁਰੂ ਸਾਹਿਬ ਜੀਆਂ ਨੂੰ ਗੁਰਤਾ ਗੱਦੀ ਮਿਲ ਤੇ ਗੋਲੀ ਚਲਾ ਸਕਦਾ, ਪੈਂਦੇ ਖਾਂ ਨੂੰ ਭੇਦ ਦੇ ਸਕਦਾ ਛੇਵੇਂ ਪਾਤਸ਼ਾਹ ਬਾਰੇ, ਤੇ ਇਹ ਕੀ ਨਹੀਂ ਕਰ ਸਕਦਾ। ਇਸ ਵਾਸਤੇ ਉਹ ਉੱਥੇ ਲੈ ਕੇ ਗਏ। ਮਾਤਾ ਜੀ ਅੰਦਰੋਂ ਡਰੇ ਥੋੜ੍ਹਾ ਜਿਹਾ, ਤੇ ਉਹਨਾਂ ਨੇ ਇੱਕ ਬਹਾਨੇ ਵਾਂਗੂ ਬਹਾਨਾ ਬਣਾਇਆ ਕਿ ਜਿੰਨਾ ਚਿਰ ਇਹਨਾਂ ਦਾ ਪਿਤਾ ਨਹੀਂ ਦਰਸ਼ਨ ਕਰਦਾ, ਓਨਾ ਚਿਰ ਪੀਰ ਜੀ ਦਰਸ਼ਨ ਨਹੀਂ ਹੋ ਸਕਣਗੇ। ਪੀਰ ਨੇ ਮਾਰਿਆ ਚੌਂਕੜਾ ਤੇ ਉੱਥੇ ਬੈਠ ਗਿਆ, ਤੇ ਮਾਤਾ ਜੀ ਨੇ ਸਮਝਾ ਕੇ ਘੱਲਿਆ। ਤੇ ਸਤਿਕਾਰਯੋਗ ਮਾਮਾ ਕਿਰਪਾਲ ਸਿੰਘ ਜੀ ਆਏ, ਬੜੇ ਪਿਆਰ ਕੀਤਾ, ਕਹਿਣ ਲੱਗੇ ਆਓ ਪੀਰ ਜੀ, ਇਸ ਤਰ੍ਹਾਂ ਨਹੀਂ, ਆਓ ਤੁਹਾਨੂੰ ਰਹਿਣ ਨੂੰ, ਸੌਣ ਨੂੰ ਜਿਹੜੀਆਂ ਥਾਵਾਂ ਚਾਹੀਦੀਆਂ ਨੇ, ਖਾਣ ਪੀਣ ਨੂੰ ਦੱਸੋ। ਤੇ ਸਾਧ ਸੰਗਤ ਜੀ, ਜਿਹੜਾ ਪਿਆਰ ਦਾ ਬੰਦਾ ਹੈ ਉਹਦੇ ਵਾਸਤੇ ਖਾਣ ਵਾਲੀਆਂ ਚੀਜ਼ਾਂ ਕੋਈ ਮੁੱਲ ਨਹੀਂ ਰੱਖਦੀਆਂ। ਤੇ ਪੀਰ ਭੀਖਮ ਸ਼ਾਹ ਕਹਿਣ ਲੱਗਾ, ਖਾਣਾ ਹੁੰਦਾ ਤੇ ਪੰਜਾਬ 'ਚ ਘੁੱਟ ਸੀ, ਮੈਂ ਕੁਝ ਖਾਣ ਵਾਸਤੇ ਨਹੀਂ ਆਇਆ, ਮੈਂ ਤਾਂ ਓਨਾ ਚਿਰ ਉੱਥੋਂ ਜਿੱਥੇ ਮੈਂ ਬਿਹਾਰ ਦੀ ਜੂਹ ਵਿੱਚ ਵੜਿਆ, ਜਿੱਥੇ ਮੈਂ ਪਟਨੇ ਦੀ ਜੂਹਣ ਵਿੱਚ ਵੜਿਆ, ਉੱਥੇ ਹੀ ਪ੍ਰਣ ਕਰ ਲਿਆ ਸੀ ਵੀ ਓਨਾ ਚਿਰ ਕੁਝ ਛਕਣਾ ਨਹੀਂ ਜਿੰਨਾ ਚਿਰ ਇਸ ਮਹਾਂਬਲੀ ਦੇ ਦਰਸ਼ਨ ਨਹੀਂ ਕਰ ਲੈਂਦੇ। ਤੇ ਨਾਲ ਉਹਨੇ ਆਪਦੇ ਚੇਲਿਆਂ ਨੂੰ ਜ਼ਰੂਰ ਕਹਿ ਦਿੱਤਾ ਵੀ ਛਕ ਲਓ, ਪਰ ਆਪ ਉੱਥੇ ਬੈਠੇ। ਆਖਰਕਾਰ ਫੈਸਲਾ ਲੈਣਾ ਪਿਆ। ਸਤਿਕਾਰਯੋਗ ਮਾਮਾ ਕਿਰਪਾਲ ਸਿੰਘ ਜੀ ਨੇ ਮੇਰੇ ਸਤਿਗੁਰੂ ਜੀ ਨੂੰ ਸੁੰਦਰ ਬਸਤਰਾਂ ਦੇ ਵਿੱਚ ਵਲੇਟਿਆ ਤੇ ਲੈ ਕੇ ਸੰਗਤ ਦੇ ਸਾਹਮਣੇ ਆਏ ਨੇ। ਸਾਧ ਸੰਗਤ ਜੀ, ਸੋਹਣ ਸਿੰਘ ਸੀਤਲ ਨੇ ਵੀ ਜ਼ਿਕਰ ਕੀਤਾ, ਕਵੀ ਰਾਜ ਕਵੀ ਸੰਤੋਖ ਸਿੰਘ ਜੀ ਨੇ ਵੀ ਜ਼ਿਕਰ ਕੀਤਾ। ਜਦੋਂ ਉਹਨੇ ਮੇਰੇ ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰਨ ਵਾਸਤੇ ਪਹਿਲੋਂ ਕਹਿੰਦੇ ਜਿਵੇਂ ਆਪਾਂ ਸਜਾਇਆ ਸਟੇਜ ਸਟਾਈ ਗਈ ਤੇ ਨਾਲ ਕੀਰਤਨ ਸ਼ੁਰੂ ਹੋਇਆ। ਕੀਰਤਨ ਦੀ ਸਮਾਪਤੀ ਦੇ ਨਾਲ ਮਾਮਾ ਜੀ ਮੇਰੇ ਸਤਿਗੁਰੂ ਜੀਆਂ ਨੂੰ ਲੈ ਕੇ ਆਏ ਤੇ ਪੀਰ ਜੀ ਉੱਠੇ। ਪਹਿਲੋਂ ਹੀ ਆਪਣੇ ਪੀਰਾਂ ਉਹਨੇ ਮੁਰੀਦਾਂ ਨੂੰ ਕਿਹਾ ਹੋਇਆ ਸੀ, ਦੋ ਕੁੱਜੀਆਂ ਜਿਹੜੀਆਂ ਲਿਆ ਕੇ ਮੇਰੇ ਸਤਿਗੁਰੂ ਜੀ ਦੇ ਕੋਲ ਰੱਖੀਆਂ ਤੇ ਇਸ਼ਾਰਾ ਕੀਤਾ। ਤੇ ਸਤਿਗੁਰੂ ਜੀ ਨੇ ਕਹਿੰਦੇ ਨਿਗਾਹ ਭਰ ਕੇ ਛੋਟੀ ਜਿਹੀ ਉਮਰ ਵਿੱਚ ਜਦੋਂ ਪੀਰ ਵਾਲੇ ਪਾਸੇ ਨੂੰ ਤੱਕਿਆ ਨਾ, ਤੇ ਨਾਲ ਹੀ ਤੱਕਦਿਆਂ ਆਪਦੇ ਸਮੁੰਦਰ ਰੁਮਾਲਾਂ ਦੇ ਵਿੱਚੋਂ ਹੱਥ ਕੱਢੇ ਤੇ ਦੋਨਾਂ ਕੁੱਜੀਆਂ ਦੇ ਉੱਪਰ ਜਦ ਰੱਖੇ ਤੇ ਪੀਰ ਦਾ ਸਿਰ ਝੁਕ ਗਿਆ। ਨਮਸਕਾਰ ਕੀਤੀ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਤੇ ਪੀਰ ਨਮਸਕਾਰ ਕਰ ਰਹੇ ਨੇ, ਪਰ ਉਹ ਸਾਧ ਸੰਗਤ ਜੀ ਜਿਹੜੇ ਉਸਦੇ ਮੁਰੀਦ ਨੇ ਉਹ ਮਨ ਦੇ ਵਿੱਚ ਤਰਕ ਕਰ ਰਹੇ ਨੇ ਵੀ ਇਹ ਕਿਤੇ ਮੁਸਲਮਾਨ ਹੋ ਕੇ ਤੇ ਹਿੰਦੂਆਂ ਦੇ ਪੀਰ ਕਿ ਉਸ ਟਾਈਮ ਤੇ ਮੰਨਿਆ ਜਾਂਦਾ ਸੀ ਇਸ ਤਰ੍ਹਾਂ ਦੀਆਂ ਗੱਲਾਂ, ਤੇ ਉਹਨਾਂ ਨੂੰ ਮੱਥਾ ਟੇਕ ਰਹੇ ਨੇ।
ਪਰ ਇਹਨੇ ਨਹੀਂ ਇਸ ਗੱਲ ਦੀ ਪਰਵਾਹ ਕੀਤੀ, ਇਹਨੇ ਨਮਸਕਾਰ ਕੀਤੀ ਤੇ ਉਹਨਾਂ ਪੁੱਛਿਆ ਕੀ? ਫਿਰ ਉਹਨਾਂ ਸਾਰੀ ਗੱਲ ਦੱਸੀ ਕਿ ਮੇਰੇ ਅੰਦਰ ਦੀ ਭਾਵਨਾ ਸੀ, ਇਹ ਦੋ ਕੁਜੀਆਂ ਦਾ ਭਾਵ, ਇੱਕ ਹਿੰਦੂਆਂ ਦੀ ਇੱਕ ਮੁਸਲਮਾਨਾਂ ਦੀ, ਕਿ ਕਿਹਦੀ ਰੱਖਿਆ ਵਾਸਤੇ ਆਏ ਹੋ? ਤੇ ਮੇਰੇ ਸਤਿਗੁਰੂ ਸਾਹਿਬ ਜੀ ਨੇ ਇਹ ਜਿਹੜਾ ਇਹ ਅੰਦਾਜ਼ਾ ਲਗਾ ਕੇ ਦੱਸਿਆ ਕਿ ਅਸੀਂ ਕਿਸੇ ਦੇ ਜਾਤ ਦੇ ਕਿਸੇ ਇੱਕ ਫਿਰਕੇ ਦੇ ਖਿਲਾਫ ਨਹੀਂ, ਅਸੀਂ ਜ਼ੁਲਮ ਦਾ ਨਾਸ਼ ਕਰਨ ਵਾਸਤੇ ਹਾਂ ਤੇ ਦੋਵਾਂ ਦੀ ਰਾਖੀ ਕਰਾਂਗੇ। ਦੋਨਾਂ ਦੇ ਮੇਰੇ ਸਤਿਗੁਰੂ ਸਾਹਿਬ ਜੀਆਂ ਨੇ ਕੁਜੀਆਂ ਤੇ ਹੱਥ ਰੱਖ ਕੇ, ਕਵੀ ਸੰਤੋਖ ਸਿੰਘ ਜੀ ਨੇ ਤਾਂ ਲਿਖਿਆ, ਉਹਨਾਂ ਪੈਰ ਮਾਰ ਦਿੱਤਾ, ਦੋਵੇਂ ਡੁੱਲ ਗਏ ਤੇ ਉਹਨਾਂ ਨੇ ਇੱਕ ਪਾਣੀ ਦਾ ਤੇ ਇੱਕ ਦੁੱਧ ਦਾ ਤੇ ਰਲ ਗਏ ਤੇ ਉਹਨੇ ਕਿਹਾ ਅਸੀਂ ਇਹਨਾਂ ਸਾਰਿਆਂ ਨੂੰ ਇਕੱਠੇ ਕਰਨ ਵਾਸਤੇ ਆਏ ਹਾਂ। ਇਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਧ ਸੰਗਤ ਜੀ ਰਹਿਮਤਾਂ ਕੀਤੀਆਂ। ਥੋੜ੍ਹਾ ਜਿਹਾ ਸਮਾਂ ਆਪਾਂ ਅੱਗੇ ਚੱਲੀਏ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦਾ ਵੱਡੇ ਹੋਣਾ, ਉੱਥੋਂ ਦੀਆਂ ਖੇਡਾਂ ਖੇਡਣੀਆਂ ਜਿਹੜੀਆਂ ਨੇ ਉਹਦੇ ਦੋ ਇਸ਼ਾਰੇ ਭਾਈ ਸਾਹਿਬ ਕਰ ਗਿਆ। ਦੂਸਰੇ ਮੈਂ ਕਹਿੰਦਾ ਕਿ ਆਪਾਂ ਪੂਰੇ ਕਰ ਲਈਏ, ਮੇਰੇ ਸਤਿਗੁਰੂ ਜੀ ਦੀ ਕਰਨੀ ਦਾ ਘੱਟੋ ਘੱਟ ਸਾਨੂੰ ਪਤਾ ਲੱਗ ਜਾਵੇ ਕਿ ਉੱਥੇ ਸਾਧ ਸੰਗਤ ਜੀ ਜਦ ਸ਼ਿਵਦੱਤ ਪੰਡਤ ਜਿਹੜਾ ਉੱਥੇ ਬੈਠਾ ਸੀ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਥੋੜ੍ਹੇ ਜਿਹੇ ਜਦ ਚੱਲਣ ਫਿਰਨ ਲੱਗੇ ਨੇ ਤੇ ਨਾਲ ਦੀ ਨਾਲ ਬੱਚਿਆਂ ਦੀਆਂ ਉਸੇ ਤਰ੍ਹਾਂ ਟੋਲੀਆਂ ਬਣਾ ਕੇ ਤੇ ਦੋ ਟੋਲੀਆਂ ਬਣਾਉਣੀਆਂ, ਇੱਕ ਥੋੜ੍ਹੀ ਜਿਹੀ ਮਾੜੀ ਤੇ ਇੱਕ ਤਗੜੀ, ਤੇ ਜਿਹਨੂੰ ਉਹਨਾਂ ਨੂੰ ਖਿਡਾਉਣਾ, ਜੰਗੀ ਯੁੱਧ ਜਿਹੜੇ ਕਰਵਾਉਣੇ, ਤੇ ਜਿਹਨੇ ਜਿੱਤ ਜਾਣਾ ਉਹਨੂੰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਨਾਮ ਬਖਸ਼ਣੇ ਜੀ। ਉੱਥੇ ਹੀ ਸਾਧ ਸੰਗਤ ਜੀ ਇੱਕ ਮਲਾਹਾਂ ਦਾ ਵੀ ਜ਼ਿਕਰ ਡਾਕਟਰ ਭਾਈ ਵੀਰ ਸਿੰਘ ਜੀ ਨੇ ਕੀਤਾ। ਇੱਕ ਮਲਾਹਾਂ ਦੇ ਪਰਿਵਾਰ ਵਿੱਚੋਂ ਇੱਕ ਮਾਈ ਆਉਂਦੀ ਹੈ ਤੇ ਉਹ ਆਣ ਕੇ ਕਹਿੰਦੀ ਸਤਿਕਾਰਯੋਗ ਮਾਤਾ ਨਾਨਕੀ ਜੀ ਨੂੰ ਕਹਿਣ ਲੱਗੀ, ਮਾਤਾ ਜੀ ਜੇ ਅਗਰ ਤੁਸੀਂ ਬਾਲਾ ਪ੍ਰੀਤਮ ਨੂੰ ਹੁਕਮ ਕਰੋ, ਇਹ ਜੋ ਮੁਖ ਵਿੱਚੋਂ ਬਚਨ ਕਰਦੇ ਨੇ ਉਹ ਸੱਚ ਹੋ ਜਾਂਦਾ, ਤੇ ਜੇ ਇਹਨਾਂ ਨੂੰ ਕਹੋ ਕਿ ਮੈਨੂੰ ਕਹਿ ਦੇਣ ਵੀ ਇਹਦੇ ਘਰ ਪੁੱਤਰ ਹੋਵੇਗਾ ਤੇ ਮੇਰੇ ਘਰ ਔਲਾਦ ਨਹੀਂ। ਸਤਿਗੁਰੂ ਜੀ ਨੂੰ ਮਾਤਾ ਜੀ ਨੇ ਲਾਲ ਜੀ ਕਹਿੰਦੇ ਸਨ ਕਿ ਲਾਲ ਜੀ ਇਹ ਬੀਬੀ ਆਈ, ਇਹਦੇ ਬਾਰੇ ਕੀ ਵਿਚਾਰ? ਸਤਿਗੁਰੂ ਜੀ ਹੱਸ ਕੇ ਮੁਸਕਰਾ ਕੇ ਤੇ ਭੱਜ ਗਏ। ਕੁਝ ਦਿਨਾਂ ਦੇ ਬਾਅਦ ਇਹ ਬੀਬੀ ਫਿਰ ਆਈ ਤੇ ਫਿਰ ਮਾਤਾ ਜੀ ਨੇ ਕਿਹਾ, ਲਾਲ ਜੀ ਅੱਗੇ ਵੀ ਇੱਕ ਦਿਨ ਆਈ ਸੀ ਤੇ ਅੱਜ ਵੀ ਆਈ ਹੈ, ਇਹਦੇ ਬਾਰੇ ਕੀ ਵਿਚਾਰ ਹੈ? ਤੇ ਹੱਸ ਕੇ ਕਹਿਣ ਲੱਗੇ, ਮਾਤਾ ਐਂ ਥੋੜ੍ਹਾ ਪੁੱਤਰ ਮਿਲਦੇ ਹੁੰਦੇ ਨੇ, ਇਹਨੂੰ ਪਤਾ ਨਹੀਂ ਅਸੀਂ ਰੋਜ਼ ਜਾ ਕੇ ਗੰਗਾ ਤੇ ਖੇਡਦੇ ਹਾਂ ਤੇ ਸਾਨੂੰ ਮੁਸ਼ਕਲ ਆਉਂਦੀ ਹੈ, ਜਿਹੜੀ ਇਹਨਾਂ ਦੀ ਬਣਾਈ ਹੋਈ ਨਵੀਂ ਬੇੜੀ ਹੈ ਉਹ ਬੇੜੀ ਇਹਨੂੰ ਕਹਿ ਦੇ ਦੇਣ ਤੇ ਇੱਕ ਦਾ ਕੀ ਪੁੱਤਰ ਚਾਰ ਹੋ ਜਾਣਗੇ। ਸਮਾਂ ਪਿਆ ਸਾਧ ਸੰਗਤ ਜੀ ਉਹਨਾਂ ਦੇ ਘਰ ਚਾਰ ਪੁੱਤਰ ਹੋਏ। ਤੇ ਜਿਹੜੇ ਇਹ ਆਪਾਂ ਗੱਲ ਕਰਦੇ ਕਰ ਰਹੇ ਸੀ ਭਾਈ ਸਾਹਿਬ ਰਾਣੀ ਮੈਣੀ ਦੀ, ਤੇ ਰਾਣੀ ਮੈਣੀ ਜਦ ਸਾਧ ਸੰਗਤ ਜੀ ਜਾਂਦੀ ਹੈ ਪੰਡਿਤ ਸ਼ਿਵਦੱਤ ਦੇ ਕੋਲ ਜਾ ਕੇ ਦੋਨੋਂ ਜੀ ਮੱਥਾ ਟੇਕਦੇ ਨੇ, ਤੇ ਉਦੋਂ ਸ਼ਿਵਦੱਤ ਜਿਹੜਾ ਉਸ ਤੋਂ ਪਹਿਲਾਂ ਸਤਿਗੁਰੂ ਸਾਹਿਬ ਜੀ ਇਹ ਜਿਹੜੇ ਪੰਡਿਤ ਬੈਠੇ ਸਨ ਪਖੰਡ ਬੜੇ ਕਰਦੇ ਸਨ ਤੇ ਪਖੰਡੀ ਵੀ ਵਿੱਚ ਹੁੰਦੇ ਸਨ, ਉਹਨਾਂ ਨੇ ਜਾ ਕੇ ਉੱਥੇ ਪਾਣੀ ਭਰ ਲੈਣਾ। ਤੇ ਇਤਿਹਾਸ ਦੱਸਦਾ ਕਲਗੀਆਂ ਵਾਲੇ ਪਾਤਸ਼ਾਹ ਨੇ ਕਈ ਵਾਰੀਆਂ ਨਾ ਉਹਨਾਂ ਦਾ ਮਾਣਤੀ ਜਿਹਾ ਜਾ ਕੇ ਕੁੱਜੀ ਚੁੱਕ ਕੇ ਤੇ ਉਹਨਾਂ ਦੇ ਉੱਤੇ ਪਾਣੀ ਹੇਠ ਕਰਕੇ ਛਿੜਕ ਦੇਣਾ, ਤੇ ਜੇ ਛਿੜਕਣਾ ਤੇ ਉਹਨਾਂ ਨੇ ਕਈ ਵਾਰ ਵੇਖਣਾ, ਡਰ ਕੇ ਉੱਠ ਪੈਣਾ, ਵੇਖਣਾ ਤੇ ਸਤਿਗੁਰੂ ਸਾਹਿਬ ਜੀ ਨੇ ਹੱਸ ਕੇ ਮਖੌਲ ਕਰਕੇ ਭੱਜਣ, ਉਹਨਾਂ ਦੇ ਪਾਜ ਉਧੇੜਨੇ ਵੀ ਇਹ ਪਖੰਡੀ ਲੋਕ ਨੇ, ਪਰ ਜਿੱਦਣ ਸ਼ਿਵਦੱਤ ਕੋਲ ਗਏ ਨੇ ਉਦਣ ਐਵੇਂ ਨਹੀਂ ਕੀਤਾ। ਨਾਲ ਸਾਰੀ ਟੋਲੀ ਗਈ ਤੇ ਜਦ ਗਏ ਨੇ ਬੜੇ ਪਿਆਰ ਦੇ ਨਾਲ ਪਿਛਲੇ ਪਾਸੇ ਗਏ ਤੇ ਜਾ ਕੇ ਸਾਧ ਸੰਗਤ ਜੀ ਪੰਡਤ ਦੇ ਪਿੱਛੋਂ ਗਲਵੱਕੜੀ ਪਾ ਕੇ ਕਹਿਣ ਲੱਗੇ, ਪੰਡਤ ਜੀ ਝਾ। ਪੰਡਤ ਨੇ ਵੇਖਿਆ ਕੌਣ? ਤੇ ਮੇਰੇ ਸਤਿਗੁਰੂ ਜੀ ਕਹਿੰਦੇ ਜਿਹਨੂੰ ਯਾਦ ਕਰਦੇ ਹੋ। ਕਹਿੰਦਾ ਮੈਂ ਤਾਂ ਕ੍ਰਿਸ਼ਨ ਭਗਵਾਨ ਨੂੰ ਯਾਦ ਕਰਦਾ, ਜਾਂ ਤਾਂ ਫਿਰ ਉਹਦੇ ਰੂਪ ਵਿੱਚ ਵਿਖਾਓ। ਤੇ ਮੇਰੇ ਸਤਿਗੁਰੂ ਜੀ ਉਸੇ ਬਸ ਅੱਖ ਦੇ ਫਰਕੇ 'ਚ ਕ੍ਰਿਸ਼ਨ ਭਗਵਾਨ ਉਹਦੇ ਅੱਗੇ ਖੜੇ ਸਨ। ਪੰਡਤ ਸ਼ਿਵਦੱਤ ਜਿਹੜਾ ਇਹ ਮਾਲੋ ਮਾਲ ਹੋਇਆ। ਫਿਰ ਇੱਕ ਦਿਨ ਦੀ ਗੱਲ ਨਹੀਂ।